ਕੰਗਣਾ ਰਣੌਤ ਨੇ ਖੜਾ ਕੀਤਾ ਸੀ ਕਿ ਇਹ ਕਿਰਾਏ ਤੇ ਲਿਆਂਦੀਆਂ ਹੋਈਆਂ ਬੀਬੀਆਂ ਨੇ। ਜਦੋਂ ਜਦੋਂ ਫੌਜੀ ਵੀਰ ਕੋਈ ਸ਼ਹੀਦ ਹੋ ਕੇ ਆਉਂਦਾ ਹੈ, ਮਾਵਾਂ ਆਪਦਾ ਜੇਰਾ ਕਿਵੇਂ ਕਰੜਾ ਕਰਦੀਆਂ ਨੇ, ਪੁੱਤ ਕਿਵੇਂ ਹੋਰ ਅੱਗੇ ਤੋਰਦੀਆਂ ਨੇ ਜਿਹੜਾ ਕਿ ਫੌਜ 'ਚ ਜਾ ਕੇ ਸੇਵਾ ਕਰਨ?
ਹੁਣ ਮੇਰਾ ਦੋਹਤਾ ਹੈ ਇੱਕ, ਬਾਹਲੀਏ ਦੂਰ ਹੈ, ਉਹ 2 ਸਾਲ ਵਾਸਤੇ ਗਿਆ ਹੋਇਆ ਹੁਣ।
ਅੱਛਾ
ਹਾਂ, ਉਹ ਹੁਣ ਉਹਨੂੰ ਕਹਿੰਦੇ ਵੀ ਵਿਆਹ ਲਈ, ਉਹ ਕਹਿੰਦਾ ਹਾਲੇ ਮੈਂ 2 ਸਾਲ ਕਰਾਉਂਦਾ ਨਹੀਂ, ਵੀ ਮੈਂ ਦੂਰ ਆ।
ਅੱਛਾ, ਦੂਰ ਕੀ ਪੋਸਟਿੰਗ ਦੂਰ ਹੈ।
ਹਾਂ, ਦੂਰ, ਹਾਂ, ਦੂਰ ਹੈ ਉਹ।
ਮਾਤਾ ਤੁਹਾਨੂੰ ਨਾ ਇਹ ਕਹਿ ਦਿੰਦੇ, ਕਹਿੰਦੇ ਕਿਰਾਏ ਤੇ ਬੁਲਾ ਲਈਆਂ ਇਹ,
ਚੱਲ ਪੁੱਤ, ਕੋਈ ਕਹੀਂ ਜਾਣ ਹੁਣ।
ਗੁੱਸਾ ਨਹੀਂ ਆਉਂਦਾ?
ਨਾ ਤਾਂ ਭੋਰਾ ਨਹੀਂ ਆਉਂਦਾ ਸਾਨੂੰ ਤਾਂ, ਕਹੀਂ ਜਾਣ ਦੇ।
ਵੱਡੇ ਜੇਰੇ ਨੇ ਇਹਨਾਂ ਬੀਬੀਆਂ ਦੇ।
ਬੜਾ ਝੱਲਿਆ ਆਪਦੇ ਬੱਚਿਆਂ ਖਾਤਰ। ਮੇਰੇ ਰਿਸ਼ਤੇਦਾਰ ਵੀ ਬਹੁਤ ਫੌਜੀ ਨੇ ਕਿ ਮੇਰਾ ਜਮਾਈ ਤਾਂ ਚਲੋ ਘਰੇ ਆ ਗਿਆ, ਮੇਰਾ ਭਤੀਜ ਜਮਾਈ ਹੈ, ਵੀ ਛੁੱਟੀ ਬਹੁਤ ਘੱਟ ਮਿਲ ਰਹੀ ਹੈ, ਵੀ ਉੱਥੇ ਘਾਟਾ ਪੈ ਰਿਹਾ ਹੈਗਾ।
ਅੱਛਾ,
ਇਹ ਸਰਕਾਰ ਨੇ ਪਤਾ ਨਹੀਂ ਕੀ ਜਾਣ ਕੇ ਇਹ ਕੰਮ ਕੀਤਾ ਹੈਗਾ।
ਜਦੋਂ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਕਰਕੇ ਹਾਰ ਬਣਾ ਕੇ ਪਾਏ ਗਏ, ਜਦੋਂ ਬੱਚੇ ਨੂੰ ਨਵ ਜੰਮੇ ਬੱਚੇ ਨੂੰ ਥੱਲੋਂ ਉਛਾਲਦੇ ਸੀ, ਉੱਪਰ ਨੂੰ ਉਛਾਲ ਕੇ ਥੱਲੇ ਨੇਜਾ ਕਰ ਦਿੰਦੇ ਸੀ, ਅਸੀਂ ਉਹ ਇਤਿਹਾਸ ਦੇਖਿਆ ਆ। ਜਦੋਂ ਨਿੱਕੇ ਨਿੱਕੇ ਬੱਚਿਆਂ ਦੇ ਕਲੇਜੇ ਕੱਢੇ ਗਏ, ਕਲੇਜੇ ਕੱਢ ਕੇ ਮਾਵਾਂ ਦੇ ਮੂੰਹ 'ਚ ਪਾਏ ਗਏ, ਅਸੀਂ ਉਹ ਇਤਿਹਾਸ ਦੇਖਿਆ ਆ। ਤੇ ਇਹਨਾਂ ਦੇ ਬੱਚੇ, ਇਹਨਾਂ ਦੇ ਪਰਿਵਾਰਕ ਮੈਂਬਰ, ਇਹਨਾਂ ਦੇ ਕਿਸੇ ਦਾ ਕੋਈ ਪੁੱਤ ਸੀ ਜਿਹੜਾ ਫੌਜ 'ਚ ਨੌਕਰੀ ਕਰਦਾ ਰਿਹਾ, ਇਹ ਮਾਵਾਂ ਕਿਵੇਂ ਆਪਣੇ ਆਪ ਨੂੰ ਇੰਨਾ ਮਜ਼ਬੂਤ ਰੱਖਦੀਆਂ ਨੇ? ਬੇਬੇ, ਫਿਰ ਹੁਣ ਤਾਂ ਐਕਸਪੀਰੀਅੰਸ ਹੋ ਗਿਆ ਹੋਣਾ ਹਨਾ, ਵੱਟਾਂ ਤੇ ਬਹਿ ਕੇ, ਸੜਕਾਂ ਤੇ ਬਹਿ ਕੇ ਰੋਟੀਆਂ ਬਣਾਉਣ ਦਾ।
ਹਾਂ ਹਾਂ ਹਾਂ, ਬਥੇਰਾ ਦਿੱਲੀ ਸੜਕਾਂ ਤੇ ਬੈਠੇ ਬੇਟਾ, ਉੱਥੇ ਠੰਡਾਂ ਤੇ ਉੱਤੋਂ ਪਰਮਾਤਮਾ ਨੇ ਵੀ ਬਹੁਤ ਕਹਿਰ ਜਿਵੇਂ ਕੱਲ੍ਹ ਉਰੇ ਹੋਇਆ, ਹਾਂ, ਕਹਿਰ ਵਰਸਿਆ।
ਠੀਕ ਹੈ, ਠੀਕ ਹੈ।
ਤੇ ਜੇ ਸਾਡੇ ਬੱਚੇ ਫੌਜ 'ਚ ਵਗ ਜਾਂਦੇ ਸੀਗੇ, ਭਰਤੀ ਆਉਂਦੀ ਆ ਇਸ ਸਾਲ 5-7 ਹਰੇਕ ਪਿੰਡ 'ਚੋਂ ਬੱਚੇ ਵਗ ਜਾਂਦੇ ਸੀਗੇ, ਉਹ ਵੀ ਇਹਨਾਂ ਨੇ 4 ਸਾਲੀ ਕਰਤੀ। ਬਾਰਡਰ ਤਾਂ ਖਾਲੀ ਹੋਣ ਨੂੰ ਹੋ ਰਹੇ ਹੋਣਗੇ, ਬਹੁਤ ਛੁੱਟੀਆਂ ਘੱਟ ਮਿਲਦੀਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾ। ਦੋਸਤੋ, ਕਿਸਾਨੀ ਅੰਦੋਲਨ ਦਾ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਉਹ ਕੁਰਬਾਨੀਆਂ ਭਰਿਆ ਆ, ਯਾਨੀ ਕਿ ਪੰਜਾਬ ਦੇ ਇਤਿਹਾਸ ਦੇ ਨਾਲ ਇੱਕ ਹੋਰ ਇਤਿਹਾਸ ਕੁਰਬਾਨੀਆਂ ਦਾ ਜੁੜਿਆ। ਜਦੋਂ ਅਸੀਂ ਗੁਰੂਆਂ ਦੇ ਇਤਿਹਾਸ ਤੋਂ ਲੈ ਕੇ ਹੁਣ ਤੱਕ ਦੇ ਇਤਿਹਾਸ ਦੀ ਗੱਲ ਕਰ ਲਈਏ ਤਾਂ ਪੰਜਾਬ ਦਾ ਇਤਿਹਾਸ ਕੁਰਬਾਨੀਆਂ ਦੇ ਨਾਲ ਲਬਰੇਜ਼ ਹੈ। ਫਿਰ ਚਾਹੇ ਉਹ ਸਿੱਖ ਧਰਮ ਦੇ ਵਿੱਚ ਹੋਈਆਂ ਕੁਰਬਾਨੀਆਂ ਦਾ ਜ਼ਿਕਰ ਕੀਤਾ ਜਾਵੇ, ਵੱਖ-ਵੱਖ ਸਮੇਂ ਤੇ ਜੰਗਾਂ ਹੋਈਆਂ, ਪੰਜਾਬ ਦੇ ਫੌਜੀ ਜਵਾਨਾਂ ਦਾ ਜ਼ਿਕਰ ਹੋਵੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਵੱਡੀਆਂ ਵੱਡੀਆਂ ਜੰਗਾਂ ਲੜੀਆਂ ਨੇ। ਤੇ ਜਦੋਂ ਅਸੀਂ ਕਿਸਾਨੀ ਅੰਦੋਲਨ ਦੀ ਗੱਲ ਕਰ ਲਈਏ ਤਾਂ ਕਿਸਾਨੀ ਅੰਦੋਲਨ ਦੌਰਾਨ ਵੀ ਜਿਹੜੇ ਸ਼ਹੀਦ ਹੋਏ ਨੇ, ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਸੀ, ਉਹਨਾਂ ਕੁਰਬਾਨੀਆਂ ਦਾ ਵੀ ਜ਼ਿਕਰ ਕੀਤਾ ਜਾਵੇ ਤਾਂ ਹੁਣ ਤੱਕ ਉਹ ਇਤਿਹਾਸ ਜਿਹੜਾ ਪੰਜਾਬ ਦਾ ਉਹ ਇਹਨਾਂ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ। ਹਰ ਇੱਕ ਪੰਨੇ ਤੇ ਕੋਈ ਨਾ ਕੋਈ ਕੁਰਬਾਨੀ, ਕੋਈ ਨਾ ਕੋਈ ਸ਼ਹੀਦ ਦਾ ਨਾਮ ਦਰਜ ਹੈ। ਤੇ ਇਹਨਾਂ ਕੁਰਬਾਨੀਆਂ ਦਾ ਸਿੱਧਾ ਉਹਨਾਂ ਮਾਵਾਂ ਨੂੰ ਜਾਂਦਾ ਜਿਨ੍ਹਾਂ ਦੇ ਬੱਚੇ, ਪਰਿਵਾਰਾਂ ਦੇ ਬੱਚੇ ਇਹਨਾਂ ਕੁਰਬਾਨੀਆਂ ਜਿਨ੍ਹਾਂ ਨੇ ਵੱਲੋਂ ਕੀਤੀਆਂ ਗਈਆਂ, ਸ਼ਹੀਦੀਆਂ ਦਿੱਤੀਆਂ ਗਈਆਂ ਤੇ ਦੇਸ਼ ਦੀ ਰੱਖਿਆ ਕੀਤੀ ਜਾਂ ਹਰ ਇੱਕ ਸਿੱਧੇ ਤੌਰ ਤੇ ਕਹਿ ਦਈਏ ਕਿ ਆਪਣੀ ਪ੍ਰਜਾ ਦੀ, ਆਪਣੀ ਕੌਮ ਦੀ ਰੱਖਿਆ ਕੀਤੀ ਹੈ। ਤੇ ਅੱਜ ਮੇਰੇ ਨਾਲ ਕੁਝ ਅਜਿਹੀਆਂ ਮਾਵਾਂ ਨੇ ਜਿਨ੍ਹਾਂ ਨੇ ਆਪਣੇ ਹੱਕਾਂ ਦੇ ਲਈ, ਜਿਨ੍ਹਾਂ ਨੇ ਕਿਸਾਨੀ ਹੱਕਾਂ ਦੇ ਲਈ ਤਾਂ ਅਸੀਂ ਦਿੱਲੀ ਦੇ ਬਾਰਡਰਾਂ ਦੇ ਵੀ ਕਹਿ ਦਈਏ ਉੱਥੇ ਧਰਨੇ ਲਾਏ ਜਾਂ ਹੋਰ ਸਮੇਂ ਦੇ ਧਰਨੇ ਲਾਏ, ਹਰ ਥਾਂ ਤੇ ਧਰਨੇ ਲਾਏ, ਸਰਕਾਰਾਂ ਦੇ ਖਿਲਾਫ ਧਰਨੇ ਲਾਏ। ਅੱਜ ਉਹ ਚੰਡੀਗੜ੍ਹ ਦੇ ਵਿੱਚ ਧਰਨੇ ਲਾ ਰਹੀਆਂ ਨੇ ਤੇ ਇਹਨਾਂ ਦੇ ਬੱਚੇ, ਇਹਨਾਂ ਦੇ ਪਰਿਵਾਰਕ ਮੈਂਬਰ, ਇਹਨਾਂ ਦੇ ਕਿਸੇ ਦਾ ਕੋਈ ਪੁੱਤ ਸੀ ਜਿਹੜਾ ਫੌਜ 'ਚ ਨੌਕਰੀ ਕਰਦਾ ਰਿਹਾ, ਕੋਈ ਦੋਹਤਾ ਕਿਸੇ ਦਾ ਨੌਕਰੀ ਕਰ ਰਿਹਾ, ਕਿਸੇ ਦਾ ਜਵਾਈ, ਯਾਨੀ ਕਿ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਫੌਜ 'ਚ ਵੀ ਯਾਨੀ ਕਿ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਯਾਨੀ ਕਿ ਇਹ ਮਾਵਾਂ ਕਿਵੇਂ ਆਪਣੇ ਆਪ ਨੂੰ ਇੰਨਾ ਮਜ਼ਬੂਤ ਰੱਖਦੀਆਂ ਨੇ, ਕਿਵੇਂ ਪਰਿਵਾਰ ਪਾਲਦੀਆਂ, ਕਿਵੇਂ ਬੱਚਿਆਂ ਨੂੰ ਇਸ ਤਰੀਕੇ ਨਾਲ ਤਿਆਰ ਕਰਦੀਆਂ ਨੇ, ਉਹ ਅੱਜ ਕਹਾਣੀ ਇਹਨਾਂ ਮਾਵਾਂ ਤੋਂ ਹੀ ਸੁਣਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਦਾ ਜਵਾਈ ਫੌਜ ਚ ਆ ਨਾ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਪਰਮਜੀਤ ਕੌਰ।
ਪਰਮਜੀਤ ਕੌਰ। ਕਿਹੜੇ ਪਿੰਡ ਤੋਂ?
ਸੰਗਤੇ ਵਾਲੇ ਤੋਂ ਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਸੰਗਰੂਰ ਜ਼ਿਲ੍ਹਾ।
ਸੰਗਰੂਰ ਪੈ ਜਾਂਦਾ। ਤੇ ਤੁਹਾਡਾ ਜਿਹੜਾ ਜਵਾਈ ਉਹ ਫੌਜ ਚ ਆ?
ਹਾਂਜੀ, ਹੁਣ ਪੁਲਿਸ ਦੀ ਨੌਕਰੀ ਮਿਲ ਗਈ।
ਹੁਣ ਪੁਲਿਸ ਚ ਆ ਗਿਆ। ਪਹਿਲਾਂ ਫੌਜ ਚ ਕੀਤੀ, ਰਿਟਾਇਰਮੈਂਟ ਕਰਕੇ ਪੁਲਿਸ ਚ ਆ।
ਹਾਂਜੀ, ਫੌਜ। ਹਾਂਜੀ।
ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਸੁਖਪਾਲ ਸਿੰਘ ਜੀ।
ਸੁਖਪਾਲ ਸਿੰਘ।
ਹਾਂ।
ਤੇ ਕਿੱਥੇ ਕਿੱਥੇ ਪੋਸਟਿੰਗ ਰਹੀ ਉਹਨਾਂ ਦੀ, ਸੁਖਪਾਲ ਜੀ ਦੀ?
ਉਹਨਾਂ ਦੀ ਪੋਸਟਿੰਗ ਬੇਟਾ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਹੈਗਾ, ਇੱਕ ਵਾਰ ਕਪੂਰਥਲੇ ਰਹੇ ਨੇਗੇ, ਸਿੱਕਮ ਚ ਵੀ ਰਹੇ ਨੇਗੇ।
ਅੱਛਾ, ਠੀਕ, ਸਿੱਕਿਮ ਵੀ ਰਹੇ ਨੇ।
ਸਿੱਕਮ ਚੋਂ ਰਿਟਾਇਰ ਹੋ ਕੇ ਆਏ ਸੀਗੇ। ਹਾਂ,
ਠੀਕ ਹੈ, ਸਿੱਕਿਮ ਤੋਂ ਰਿਟਾਇਰ। ਅੱਛਾ ਮਾਤਾ, ਧਰਨਾ ਸਿਰਫ ਇੱਥੇ ਹੀ ਆਏ ਹੋ, ਚੰਡੀਗੜ੍ਹ ਹੀ ਆਏ ਹੋ ਜਾਂ ਦਿੱਲੀ ਵਾਲੇ ਤੇ ਵੀ ਜਾਂਦੇ ਰਹੇ?
ਸਾਰੇ ਕਿਤੇ ਜਾਂਦੇ ਰਹੇ ਬੇਟਾ।
ਸਾਰੇ ਕਿਤੇ ਜਾਂਦੇ ਰਹੇ।
ਹਾਂਜੀ, ਹਾਂ।
ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਸਾਡੀ ਉਮਰ 4 ਘੱਟ 60 ਸਾਲ ਦੀ ਹੋਣੀ, ਯਾਨੀ ਕਿ 56 ਸਾਲ ਦੇ।
56 ਸਾਲ ਦੇ ਹੋ?
ਹਾਂਜੀ, ਹਾਂਜੀ।
56 ਸਾਲ। ਤੇ ਬੇਬੇ ਫਿਰ ਹੁਣ ਤਾਂ ਐਕਸਪੀਰੀਅੰਸ ਹੋ ਗਿਆ ਹੋਣਾ ਹਨਾ, ਵੱਟਾਂ ਤੇ ਬਹਿ ਕੇ, ਸੜਕਾਂ ਤੇ ਬਹਿ ਕੇ ਰੋਟੀਆਂ ਬਣਾਉਣ ਦਾ।
ਹਾਂ, ਬਥੇਰਾ ਦਿੱਲੀ ਸੜਕਾਂ ਤੇ ਬੈਠੇ ਬੇਟਾ, ਉੱਥੇ ਠੰਡਾਂ ਤੇ ਉੱਤੋਂ ਪਰਮਾਤਮਾ ਨੇ ਵੀ ਬਹੁਤ ਕਹਿਰ ਜਿਵੇਂ ਕੱਲ੍ਹ ਉਰੇ ਹੋਇਆ।
ਠੀਕ ਹੈ, ਠੀਕ ਹੈ।
ਹਾਂ, ਕਹਿਰ ਵਰਸਿਆ, ਬੜਾ ਝੱਲਿਆ ਆਪਦੇ ਬੱਚਿਆਂ ਖਾਤਰ ਵੀ ਸਾਡੇ ਬੱਚਿਆਂ ਦੀ ਰੁਜ਼ਗਾਰ, ਰੋਟੀ ਰੋਜੀ ਬਚੇ, ਇਹਨਾਂ ਵਾਸਤੇ ਮਾਪਿਆਂ ਦਾ ਹੁੰਦਾ ਫਰਜ਼ ਕਰਨਾ, ਨਿਭਾਉਣਾ ਹਨਾ।
ਠੀਕ ਹੈ, ਠੀਕ ਹੈ।
ਹਾਂ, ਚਲੋ ਸਾਡੀ ਤਾਂ ਲੰਘ ਗਈ ਹੈ ਨਾ, ਵਧੀਆ ਲੰਘ ਗਈ। ਅੱਗੇ ਬੱਚਿਆਂ ਦਾ ਔਖਾ ਹੈ ਬਹੁਤ, ਮਹਿੰਗਾਈ ਵਧੀ ਪਈ ਹੈਗੀ। ਤੇ ਜੇ ਹੁਣ ਸਾਡੀ ਜ਼ਮੀਨ ਬਣਾ ਰਹਿੰਦੀ, ਉਦੋਂ ਦਿੱਲੀ ਬੈਠੇ ਤਾਂ ਜ਼ਮੀਨ ਬਚੀ ਹੈ।
ਠੀਕ ਹੈ, ਠੀਕ ਹੈ,
ਹੁਣ ਵੀ ਕਿੰਨੀ ਮਹਿੰਗਾਈ ਦੀ ਮਾਰ ਹੋ ਰਹੀ ਹੈ, ਫਸਲ ਤਾਂ ਉੱਥੇ ਹੀ ਖੜੀ ਹੈ।
ਠੀਕ ਹੈ।
ਬਾਕੀ ਕੀਟਨਾਸ਼ਕ ਦਵਾਈਆਂ ਹੋਰ ਸਾਰੀ ਮਹਿੰਗਾਈ ਦਾ ਆਏ ਸਾਲ ਤੋਂ ਆਏ ਸਾਲ ਬੋਝ ਪੈ ਰਿਹਾ ਹੈਗਾ। ਛੋਟੇ ਜ਼ਿਮੀਂਦਾਰ ਨੂੰ ਬਹੁਤ ਔਖਾ ਹੋ ਗਿਆ, ਯਾਨੀ ਕਿ ਜਿਹਦੇ ਕੋਲ 2.5-3 ਕਿੱਲੇ ਜ਼ਮੀਨ ਦੇ ਨੇ, ਉਹਨਾਂ ਨੂੰ ਬੜਾ ਮੁਸ਼ਕਲ ਹੋ ਗਿਆ ਹੁਣ ਟਾਈਮ ਕੱਢਣਾ।
ਠੀਕ ਹੈ।
ਤੇ ਜੇ ਸਾਡੇ ਬੱਚੇ ਫੌਜ 'ਚ ਵਗ ਜਾਂਦੇ ਸੀਗੇ, ਭਰਤੀ ਆਉਂਦੀ ਆ ਇਸ ਸਾਲ, 5-7 ਹਰੇਕ ਪਿੰਡ 'ਚੋਂ ਬੱਚੇ ਵਗ ਜਾਂਦੇ ਸੀਗੇ, ਉਹ ਵੀ ਇਹਨਾਂ ਨੇ 4 ਸਾਲੀ ਕਰਤੀ।
ਠੀਕ ਹੈ।
ਉਹ ਵੀ 4 ਸਾਲੀ ਵੀ ਹੁਣ ਮੈਨੂੰ ਲੱਗਦਾ ਘੱਟੇ ਆਉਂਦੀ ਹੈ ਭਰਤੀ, ਇੰਨੀ ਨਹੀਂ ਆਈ ਹੈਗੀ। ਅੱਗੇ ਬੱਚੇ ਵਗ ਜਾਂਦੇ ਪੰਜ ਚਾਰ, ਚੱਲ ਰੁਜ਼ਗਾਰ ਮਿਲਿਆ ਰਹਿੰਦਾ ਸੀਗਾ। ਤੇ ਹੁਣ ਉਹ ਵੀ ਇਹਨਾਂ ਨੇ ਘੱਟ ਕਰਤਾ। ਬਾਰਡਰ ਤਾਂ ਖਾਲੀ ਹੋਣ ਨੂੰ ਹੋ ਰਹੇ ਹੋਣਗੇ, ਬਹੁਤ ਛੁੱਟੀਆਂ ਘੱਟ ਮਿਲਦੀਆਂ ਨੇ। ਮੇਰੇ ਰਿਸ਼ਤੇਦਾਰ ਵੀ ਬਹੁਤ ਫੌਜੀ ਨੇ, ਮੇਰੇ ਜਮਾਈ ਤਾਂ ਚਲੋ ਘਰੇ ਆ ਗਿਆ, ਮੇਰਾ ਭਤੀਜ ਜਮਾਈ ਹੈ, ਵੀ ਛੁੱਟੀ ਬਹੁਤ ਘੱਟ ਮਿਲ ਰਹੀ ਹੈ, ਵੀ ਉੱਥੇ ਘਾਟਾ ਪੈ ਰਿਹਾ ਹੈਗਾ।
ਅੱਛਾ।
ਇਹ ਸਰਕਾਰ ਨੇ ਪਤਾ ਨਹੀਂ ਕੀ ਜਾਣ ਕੇ ਇਹ ਕੰਮ ਕੀਤਾ ਹੈਗਾ।
ਵੀ ਸਾਰ ਲੈਣਗੇ ਫਿਰ ਫੌਜੀਆਂ ਬਿਨਾਂ?
ਕਿਆ ਬਾਤ ਹੈ।
ਹਾਂ।
ਇਹ ਮਾਤਾ ਦਾ ਜਵਾਬ ਨਾ ਮੈਨੂੰ ਇੱਕ ਸਵਾਲ ਜਿਹੜਾ ਕੰਗਣਾ ਰਣੌਤ ਨੇ ਖੜਾ ਕੀਤਾ ਸੀ ਕਿ ਇਹ ਕਿਰਾਏ ਤੇ ਲਿਆਂਦੀਆਂ ਹੋਈਆਂ ਬੀਬੀਆਂ ਨੇ। ਇਹ ਜਦੋਂ ਇਹ ਜਿਹੀਆਂ ਗੱਲਾਂ ਖੜੀਆਂ ਹੁੰਦੀਆਂ ਸੀ ਨਾ, ਉਹ ਸਾਰੀਆਂ ਗੱਲਾਂ ਦਾ ਜਵਾਬ ਮਾਤਾ ਨੇ ਆਪਣੇ ਜਵਾਬਾਂ ਰਾਹੀਂ ਦਿੱਤਾ ਕਿ ਅਗਨੀਵੀਰ ਦੀ ਯੋਜਨਾ ਦੇ ਬਾਰੇ ਗੱਲ ਕਰ ਰਹੀ ਹੈ ਮਾਤਾ, ਯਾਨੀ ਕਿ ਇਹ ਧਰਨੇ ਤੇ ਬੈਠੀਆਂ ਜਿਹੜੀਆਂ ਬੀਬੀਆਂ ਨੇ, ਔਰਤਾਂ ਨੇ, ਬਜ਼ੁਰਗ ਮਾਤਾਵਾਂ ਨੇ, ਇਹ ਕੱਲੀ ਕੱਲੀ ਚੀਜ਼ ਨੂੰ ਦੇਖਦੀਆਂ ਪਰਖਦੀਆਂ ਨੇ ਕਿ ਕੀ ਕੁਝ ਹੋ ਰਿਹਾ। ਇਹ ਸਿਰਫ ਚੁੱਲ੍ਹੇ ਚੌਂਕੇ ਤੱਕ ਸੀਮਤ ਨਹੀਂ ਹੈ।
ਨਹੀਂ ਬੇਟਾ, ਸਾਨੂੰ ਇਹ ਵੀ ਹੈ ਨਾ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਦਾ ਤੀ, 4 ਸਾਲਾਂ ਬਾਅਦ ਕੀ ਕਰਨਗੇ ਆ ਕੇ? ਅਸੀਂ ਇਹ ਵੀ ਮੰਗ ਰੱਖਦੇ ਹਾਂ ਧਰਨਿਆਂ ਤੇ ਵੀ ਇਹਨੇ ਇਹ ਵੀ ਆਪਣਾ ਬਦਲਣ, ਇਹ ਜਿਹੜੀ ਇਹਨਾਂ ਨੇ ਚਲਾਈ ਹੈ ਸਕੀਮ, ਇਹ ਕਾਨੂੰਨ ਬਦਲਣ।
ਠੀਕ ਹੈ, ਠੀਕ ਹੈ,
ਹਾਂ, ਬਾਕੀ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਹਾਂ, ਸਾਨੂੰ 2.75 ਸਾਲ ਹੋ ਗਏ, ਇਹਨੇ ਵੋਟਾਂ ਲਈਆਂ ਸੀ ਉਦੋਂ ਵੀ 1000 ਰੁਪਈਆ ਮਾਈਆਂ ਨੂੰ ਪਾਉ। ਅਸੀਂ 1000 ਰੁਪਈਆ ਨਹੀਂ, ਸਾਨੂੰ ਕੋਈ ਇਹ ਜ਼ਰੂਰੀ ਹੈਗਾ ਵੀ ਕੋਈ ਅਸੀਂ ਇਹ ਤੋਂ ਮੰਗਤੀਆਂ ਮੰਗਦੇ ਹਾਂ, ਪਰ ਇਹ ਮੂੰਹ ਖੋਲਦੇ ਨੇ ਪਹਿਲਾਂ ਵੀ ਵੋਟਾਂ ਲੈਣ ਦੇ ਮਾਰੇ, ਫਿਰ ਇਹਨਾਂ ਨੂੰ।
ਠੀਕ ਹੈ। ਵਾਅਦਾ ਤਾਂ ਪੂਰਾ ਕਰੋ।
ਹਾਂ, 92 ਸੀਟਾਂ ਇਹਨੂੰ ਮਿਲੀਆਂ, ਨਾ ਕਿਸੇ ਨੂੰ ਮਿਲੀਆਂ ਨੇ, ਨਾ ਮਿਲਣੀਆਂ ਹੋਣੀਆਂ ਨੇ।
ਹਾਂ। ਅੱਛਾ ਮਾਤਾ, ਕਿੰਨਾ ਪੜ੍ਹੇ ਹੋ
ਪੜ੍ਹੀ ਤਾਂ ਮੈਂ ਬਸ ਥੋੜ੍ਹੀ ਜਿਹੀ, ਬੇਟਾ, ਅੱਗੇ ਕੌਣ ਪੜਾਉਂਦਾ ਸੀਗਾ।
ਤੁਸੀਂ? ਇਹ ਦੇਖੋ ਵੀ ਮਾਤਾ ਨੇ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ। ਮਾਤਾ ਕਹਿੰਦੀ ਪੜ੍ਹੀ ਤਾਂ ਮੈਂ ਘੱਟ ਆ। ਇਹ ਮਾਤਾ ਲੱਸੀ ਆ ਇਹ, ਚਲੋ ਇਹ ਬਾਅਦ ਚੋਂ ਪੀਨੇ ਆ।
ਪੁੱਤ ਮੈਨੂੰ ਨਹੀਂ ਆਉਂਦਾ, ਮੈਨੂੰ ਮੇਰੇ ਤੋਂ ਕੋਈ
ਹਾਂਜੀ, ਮੈਂ ਆਪਾਂ ਗੱਲਾਂ ਕਰਾਂਗੇ ਬੇਬੇ, ਟੈਨਸ਼ਨ ਲੈ। ਕੀ ਨਾਮ ਹੈ, ਕਿੱਥੋਂ ਆਏ ਹੋ?
ਹਰਦੇਵ ਕਰਾ ਪੁੱਤ, ਸੰਗਤੀ ਵਾਲੇ ਨੂੰ।
ਸੰਗਤੇ ਵਾਲੇ ਹੈ, ਸੰਗਰੂਰ ਵਾਲੇ ਸਾਰੇ।
ਹਾਂ ਪੁੱਤ, ਉਮਰ ਪੁੱਤ ਹੁਣ 70 ਤੋਂ ਟੱਪ ਗਈ।
ਤੇ ਉਮਰ ਕਿੰਨੀ ਕੁ ਬੇਬੇ? 70 ਤੋਂ ਟੱਪ ਗਏ। ਤੇ ਬੇਬੇ ਮਤਲਬ ਪਹਿਲਾਂ ਵਾਲੇ ਧਰਨੇ ਜਿਹੜੇ ਤੁਸੀਂ ਲਾਏ ਉਦੋਂ ਕਿੰਨੀਆਂ ਕੁ ਔਖੀਆਂ ਹੋਈਆਂ, ਹੁਣ ਤਾਂ ਮਤਲਬ ਪੱਕੀਆਂ ਹੋ ਗਈਆਂ ਹੋਣਗੀਆਂ ਹਨਾ?
ਹਾਂ, ਪੱਕੀਆਂ ਹੋ ਗਈਆਂ, ਕੋਈ ਖਿਆਈਏ ਨਹੀਂ ਆਈ ਪੁੱਤ ਸਾਨੂੰ, ਬਥੇਰੀ ਸੜਕਾਂ ਤੇ ਬੈਠੇ ਤਾਂ ਕੋਈ ਔਖ ਨਹੀਂ ਆਈ ਸਾਨੂੰ।
ਅੱਛਾ, ਨਹੀਂ ਪਰ ਦਿੱਕਤ ਤਾਂ ਆਉਂਦੀ ਹੋਊ ਨਾ ਸੜਕਾਂ ਤੇ ਬਹਿ ਕੇ ਰੋਟੀ ਪਾਣੀ ਪਕਾਉਣੀ ਹਨਾ?
ਦਿੱਕਤ ਆਈ ਤਾਂ ਆਉਂਦੀ ਹੈ ਪੁੱਤ। ਹਾਂ ਹਾਂ, ਇਹ ਤਾਂ ਆਉਂਦੀ ਤੀ ਪੁੱਤ, ਗਰਮੀਆਂ 'ਚ ਤੱਤੇ ਥਾਵਾਂ ਤੇ ਬੈਠੀਆਂ।
ਹੂੰ
ਦਿੱਕਤ ਤਾਂ ਆਉਂਦੀ ਤੀ ਪੁੱਤ। ਹੁਣ ਫਿਰ ਜਦੋਂ ਸਰਦਾ ਨਹੀਂ ਤੀ, ਜਦੋਂ ਸਰਕਾਰ ਨੇ ਉਹ ਕਰ ਰੱਖਿਆ ਸੀ, ਉਹ ਔਖੇ ਕਰ ਰੱਖਿਆ, ਫਿਰ ਹੁਣ ਸਾਨੂੰ ਤਾਂ ਸੜਕਾਂ ਤੇ ਬੈਠਣਾ ਪਊ ਪੁੱਤ।
ਹੂੰ। ਅੱਛਾ, ਤੁਹਾਡੇ ਪਰਿਵਾਰ ਚ ਕੋਈ ਫੌਜੀ ਕੌਣ ਹੈ?
ਮੇਰੇ ਦੋ ਤੇ ਨੇ ਪੁੱਤ, ਦੋ।
ਦੋਤੇ ਨੇ।
ਹਾਂ,
ਤੇ ਕਿੱਡੀ ਕਿੱਡੀ ਕੁ ਉਮਰ ਆ ਦੋਤਿਆਂ ਦੀ?
ਉਮਰ ਹੋਊ ਇੱਕ ਦੀ ਤਾਂ 30 ਕੁ ਸਾਲ ਦੀ ਹੈ ਪੁੱਤ, 30 ਤੋਂ ਘੱਟੇ ਹੋਣਾ, ਉਹਦੇ 2.5 ਕੁ ਸਾਲ ਰਹਿੰਦੇ ਨੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇੱਕ ਉਦੋਂ ਛੋਟਾ ਹੈਗਾ, ਦੋਵੇਂ ਭਾਈ ਨੇ ਫੌਜੀ।
ਤੇ ਕਿੱਥੇ ਇੱਕ
ਘੋੜੇ ਨਾਲ ਤਾਂ
ਨਹੀਂ ਪੋਸਟਿੰਗ ਕਿੱਥੇ ਉਹਨਾਂ ਦੀ, ਡਿਊਟੀ ਕਿੱਥੇ ਕਰ?
ਪੁੱਤ ਐ ਮੈਨੂੰ ਪਤਾ ਹਾਂ, ਐ ਨਹੀਂ ਮੈਨੂੰ ਪਤਾ।
ਅੱਛਾ, ਐ ਨਹੀਂ ਗੱਲਾਂ ਬਾਤਾਂ ਹੁੰਦੀਆਂ, ਨਾਨੀ ਨੂੰ ਮਿਲਣ ਆਉਂਦੇ ਹੋਣਗੇ ਤੇ ਦੱਸਦੇ ਨੇ ਫੌਜ ਦੀ ਨੌਕਰੀ ਕਿੰਨੀ ਕੁ ਔਖੀ ਹੈ।
ਹਾਂ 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 ਪੁੱਤ, ਬਥੇਰਾ ਰੋਜ਼ ਹੀ ਗੱਲਾਂ ਕਰਦੇ ਨੇ ਪੁੱਤ। ਹਾਂ ਹਾਂ, ਔਖੀ ਹੈ ਪੁੱਤ, ਹੋਰ ਹੁਣ ਕਿਹੜਾ ਸੌਖੀ ਹੈ? ਫੌਜ ਦੀਆਂ ਨੌਕਰੀਆਂ ਤਾਂ ਔਖੀ ਨੇ ਪੁੱਤ, ਤੁਹਾਨੂੰ ਤਾਂ ਆਪ ਹੀ ਪਤਾ ਹੈ।
ਤੇ ਸੰਗਰੂਰ ਚ ਵੀ ਬਹੁਤ ਫੌਜੀ ਨੇ ਉਹ ਜ਼ਿਲ੍ਹੇ ਚ ਹਨਾ।
ਹਾਂ ਬਥੇਰੇ ਪੁੱਤ,
ਤੇ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਕੁਰਬਾਨੀਆਂ ਦੇ, ਸ਼ਹੀਦ ਵੀ ਬਹੁਤ ਨੇ ਪੰਜਾਬ ਦੇ।
ਹਾਂ ਬਥੇਰੇ ਪੁੱਤ, ਬਹੁਤ ਹੁੰਦੇ ਨੇ।
ਜਦੋਂ ਜਦੋਂ ਫੌਜੀ ਵੀਰ ਕੋਈ ਸ਼ਹੀਦ ਹੋ ਕੇ ਆਉਂਦਾ ਹੈ, ਮਾਵਾਂ ਆਪਦਾ ਜੇਰਾ ਕਿਵੇਂ ਕਰੜਾ ਕਰਦੀਆਂ ਨੇ, ਪੁੱਤ ਕਿਵੇਂ ਹੋਰ ਅੱਗੇ ਤੋਰਦੀਆਂ ਨੇ ਜਿਹੜਾ ਕਿ ਫੌਜ 'ਚ ਜਾ ਕੇ ਸੇਵਾ ਕਰਨ।
ਹਾਂ ਪੁੱਤ, ਹੁਣ ਮੇਰਾ ਦੋਹਤਾ ਹੈ ਇੱਕ, ਬਾਹਲੀਏ ਦੂਰ ਹੈ, ਉਹ 2 ਸਾਲ ਵਾਸਤੇ ਗਿਆ ਹੋਇਆ ਹੁਣ।
ਅੱਛਾ।
ਹਾਂ, ਉਹ ਹੁਣ ਉਹਨੂੰ ਕਹਿੰਦੇ ਵੀ ਵਿਆਹ ਲਈ, ਉਹ ਕਹਿੰਦਾ ਹਾਲੇ ਮੈਂ 2 ਸਾਲ ਕਰਾਉਂਦਾ ਨਹੀਂ, ਵੀ ਮੈਂ ਦੂਰ ਆ।
ਦੂਰ ਕੀ?
ਹਾਂ, ਦੂਰ।
ਪੋਸਟਿੰਗ ਦੂਰ ਹੈ।
ਹਾਂ, ਦੂਰ ਹੈ ਉਹ।
ਨਹੀਂ ਬੇਬੇ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਕੋਈ ਪਤਾ ਵੀ ਫੌਜ 'ਚ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਹਨਾ, ਸ਼ਹੀਦ ਹੋ ਜਾਂਦੇ ਨੇ, ਮੈਂ ਕਹਾਂ ਫਿਰ ਵੀ ਇਹ ਕਰੜਾ ਜੇਰਾ, ਐਡਾ ਮਜ਼ਬੂਤ ਜੇਰਾ, ਦਲੇਰ ਜੇਰਾ ਕਿਵੇਂ ਕਰਦੀਆਂ ਹੋ ਤੁਸੀਂ ਆਪਦੇ ਪੁੱਤ?
ਕਰਦੇ ਆ ਪੁੱਤ, ਹੁਣ ਫਿਰ ਹੋਰ ਕੀ ਕਰੀਏ ਵੀ ਜੇ ਬੁੜੀਆਂ ਦੀ ਫਿਰ ਇਹੀ ਹੁੰਦੀ ਆ, ਹੋਰ ਕੀ ਬਣਨ ਫਿਰ ਮਾਵਾਂ ਦੇ ਆਪੀ ਕਰ। ਪਹਿਲਾਂ ਹੁਣ ਉਹ ਇਹਨਾਂ ਨੇ ਨਹੀਂ ਉੱਤੇ ਟੰਗੇ ਤੇ ਆ, ਕੀ ਕਹਿੰਦੇ ਨੇ ਉਹਨਾਂ ਨੂੰ, ਬਰਛਿਆਂ ਤੇ ਟੰਗੇ ਤੇ, ਉਦੋਂ ਵੀ ਮਾਵਾਂ ਦੇ ਚਿਹਰੇ, ਹਾਂ, ਮਾਵਾਂ ਦੇ ਚਿਹਰੇ ਤੇ ਹੁਣ ਬਣੇ ਕੀ, ਬਸ ਉਹੀ ਮਾਵਾਂ ਅਸੀਂ ਆ ਹੁਣ ਜਿਹੜੀਆਂ ਉਹ ਉਦੋਂ ਕੱਟ ਗਈਆਂ, ਹੁਣ ਅਸੀਂ ਉਹੀ ਮਾਵਾਂ ਪੁੱਤ ਹੈਂ।
ਸਿੱਖ ਇਤਿਹਾਸ ਦੇ ਪੰਨਿਆਂ ਦੀ ਗੱਲ ਕਰਦੇ ਨੇ ਕਿ ਜਦੋਂ ਮੁਗਲਾਂ ਨੇ ਕੌਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਦੋਂ ਵੀ ਮਾਵਾਂ ਨੇ ਜੇਰੇ ਵੱਡੇ ਕੀਤੇ, ਆਪਣੇ ਪੁੱਤ ਆਪ, ਨਿੱਕੇ ਨਿੱਕੇ ਬੱਚੇ ਆਪ ਅੱਗੇ ਤੋਰੇ, ਤੇ ਉਹੀ ਵੰਸ਼ ਤੁਹਾਡਾ।
ਹਾਂ, ਜਦੋਂ ਕੁੱਤੇ ਆ ਉਹ ਖਾਂਦੇ ਤੇ ਟੋਕਰੀ 'ਚ ਪਿਆਂ ਨੂੰ, ਉਹ ਮਾਵਾਂ ਦੇ ਜਿਗਰੇ ਹੀ ਤੇ ਪੁੱਤ। ਫਿਰ ਹੁਣ ਕੋਈ ਪੇਸ ਨਹੀਂ ਚੱਲਦੀ ਤੇ ਉਦੋਂ, ਹੈ ਚੱਲਦਾ ਤੀ ਜ਼ੋਰ ਕੋਈ।
ਮਾਤਾ, ਤੁਹਾਨੂੰ ਨਾ ਇਹ ਕਹਿ ਦਿੰਦੇ, ਕਹਿੰਦੇ ਕਿਰਾਏ ਤੇ ਬੁਲਾ ਲਈਆਂ ਇਹ।
ਚੱਲ ਪੁੱਤ, ਕੋਈ ਕਹੀਂ ਜਾਣ ਹੁਣ।
ਗੁੱਸਾ ਨਹੀਂ ਆਉਂਦਾ?
ਨਾ ਤੇ ਭੋਰਾ ਨਹੀਂ ਆਉਂਦਾ ਸਾਨੂੰ ਤਾਂ, ਕਹੀਂ ਜਾਣ ਦੇ। ਹਾਂ, ਭੋਰਾ ਨਹੀਂ ਗੁੱਸਾ।
ਵੱਡੇ ਜੇਰੇ ਨੇ ਇਹਨਾਂ ਬੀਬੀਆਂ ਦੇ, ਇਹਨਾਂ ਮਾਤਾਵਾਂ ਦੇ, ਜਿਹੜੀਆਂ ਸਿੱਧੇ ਤੌਰ ਤੇ ਕਹਿ ਦਈਏ ਕਿ ਇਹ ਕਹਿੰਦੀਆਂ ਨੇ ਕਿ ਅਸੀਂ ਉਸ ਇਤਿਹਾਸ ਨੂੰ ਜਾਣਦੀਆਂ ਨੇ ਜਦੋਂ ਮਾਵਾਂ ਨੇ ਖੁਦ ਬੱਚੇ ਤੋਰੇ, ਜਦੋਂ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਕਰਕੇ ਹਾਰ ਬਣਾ ਕੇ ਪਾਏ ਗਏ, ਜਦੋਂ ਬੱਚੇ ਨੂੰ ਨਵ ਜੰਮੇ ਬੱਚੇ ਨੂੰ ਥੱਲੋਂ ਉਛਾਲਦੇ ਸੀ, ਉੱਪਰ ਨੂੰ ਉਛਾਲ ਕੇ ਥੱਲੇ ਨੇਜਾ ਕਰ ਦਿੰਦੇ ਸੀ। ਅਸੀਂ ਉਹ ਇਤਿਹਾਸ ਦੇਖਿਆ ਆ। ਜਦੋਂ ਨਿੱਕੇ ਨਿੱਕੇ ਬੱਚਿਆਂ ਦੇ ਕਲੇਜੇ ਕੱਢੇ ਗਏ, ਕਲੇਜੇ ਕੱਢ ਕੇ ਮਾਵਾਂ ਦੇ ਮੂੰਹ 'ਚ ਪਾਏ ਗਏ, ਅਸੀਂ ਉਹ ਇਤਿਹਾਸ ਦੇਖਿਆ ਆ, ਪੜ੍ਹਿਆ ਆ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਪਰਖਦੇ ਹੋਏ ਅੱਜ ਏਡੇ ਏਡੇ ਵੱਡੇ ਜੇਰੇ ਕੀਤੇ ਨੇ ਕਿ ਜਿੱਥੇ ਆਪ ਸੰਘਰਸ਼ ਦੇ ਰਾਹ ਤੇ ਤੁਰੇ ਨੇ, ਜਿੱਥੇ ਆਪ ਕੁਰਬਾਨੀਆਂ ਦੇ ਰਾਹ ਤੇ ਤੁਰੇ ਹੋਏ ਨੇ, ਇਹਨਾਂ ਨੇ ਆਪਣੇ ਬੱਚੇ ਵੀ ਜਿਹੜਾ ਕਿ ਆ ਉਸ ਸੰਘਰਸ਼ ਦੇ ਰਾਹ ਤੇ ਤੋਰੇ ਹੋਏ ਨੇ। ਇੱਕ ਮਾਤਾ ਹੋਰ ਨੇ, ਪ੍ਰਸ਼ਾਦਾ ਛਕ ਰਹੇ ਨੇ। ਤੇ ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕੀ ਨਾਮ ਬੀਬੀ? ਸੌਰੀ, ਉਹ ਹੈਂ?
ਸਿੰਦਰ ਕੌਰ। ਕੋਈ ਨਹੀਂ ਭਾਈ। ਸਿੰਦਰ ਕੌਰ।
ਕਿੱਥੋਂ ਆਏ ਬੀਬੀ?
ਸੰਗਤੀਵਾਲ ਤੋਂ।
ਸੰਗਤਿਆਲ ਤੋਂ, ਸੰਗਰੂਰ ਵਾਲੀ ਸਰ ਇਹ?
ਹਾਂ ਭਾਈ।
ਤੇ ਬੀਬੀ, ਕੌਣ ਫੌਜ ਚ ਆ ਤੁਹਾਡੇ ਚੋਂ?
ਮੇਰਾ ਮੁੰਡਾ।
ਇਹ ਤਾਂ ਮੁੰਡਾ, ਕਿੰਨੀ ਉਮਰ ਆ ਉਹਦੀ ਬਾਈ ਦੀ?
ਉਹ 20 ਸਾਲ ਦੀ ਤਾਂ ਹੋਊ ਭਾਈ, 20 ਸਾਲ ਤੋਂ ਉੱਤੇ ਹੈ।
ਅੱਛਾ, ਤੇ ਕਿੱਥੇ ਪੋਸਟਿੰਗ ਸੀ?
ਇੱਧਰ ਦੂਰ ਤੀ ਭਾਈ, ਨਹੀਂ ਮੈਨੂੰ ਪਤਾ ਹੈ।
ਗੱਲਬਾਤ ਹੁੰਦੀ ਰਹਿੰਦੀ ਬੇਬੇ?
ਹਾਂ, ਵਾਧੂ।
ਵਾਧੂ ਗੱਲਬਾਤ ਹੁੰਦੀ ਹੈ। ਡਰ ਤਾਂ ਨਹੀਂ ਲੱਗਦਾ ਕੋਈ?
ਨਾ, ਕੋਈ ਡਰ ਨਹੀਂ ਭਾਈ।
ਫੌਜ ਚ ਚਾਈਂ ਚਾਈਂ ਭੇਜਿਆ ਸੀ ਜਾਂ ਕਿਵੇਂ?
ਚਾਈਂ ਚਾਈਂ।
ਚਾਈਂ ਚਾਈਂ ਭੇਜਿਆ ਸੀ। ਕਿਉਂ?
ਲੈ, ਊਂ ਵਗ ਗਿਆ ਭਾਈ ਫੌਜ ਚ, ਹੁਣ ਕਿਵੇਂ ਜਾਂਦੇ ਹੁੰਦੇ ਨੇ ਕੰਮ ਦੇ ਬਾਰੇ।
ਬੇਬੇ ਕਹਿੰਦੀ ਕੰਮ ਦੇ ਲਈ ਗਿਆ ਹੈ। ਅੱਛਾ ਬੇਬੇ, ਇੱਥੇ ਹੁਣ ਬਹਿਣਾ ਪੈਂਦਾ, ਕੱਲ੍ਹ ਮੀਂਹ ਬਹੁਤ ਪਿਆ, ਲਗਾਤਾਰ ਮੀਂਹ ਪਿਆ, ਪਰਸੋਂ ਚੌਥੇ ਵੀ ਮੀਂਹ ਪੈਂਦਾ ਰਿਹਾ, ਕਿੰਨੀ ਕੁ ਤਕਲੀਫ ਆਉਂਦੀ?
ਸਾਨੂੰ ਤਾਂ ਕੋਈ ਖੇਜ ਨਹੀਂ ਭਾਈ।
ਕੋਈ ਦਿੱਕਤ ਨਹੀਂ?
ਨਾ।
ਜਦੋਂ ਹੁਣ ਸਾਡੇ ਤੇ ਦਿੱਕਤਾਂ ਪਾਤੀਆਂ, ਫਿਰ ਆਪੀ ਝੱਲਣੀਆਂ ਪੈਣਗੀਆਂ ਸਾਨੂੰ, ਝੱਲਣੀਆਂ ਪੈਣਗੀਆਂ ਫਿਰ ਔਖਾ ਸੌਖਾ ਵੀ ਸਾਨੂੰ।
ਤੇ ਕਹਿੰਦੇ ਸ਼ਾਇਦ ਅੱਜ ਗੱਲਬਾਤ ਜੀ ਨਿਬੜ ਜੇ, ਅੱਜ ਤੁਹਾਨੂੰ ਕੀ ਪਤਾ ਘਰੇ ਜਾਣ ਦਾ ਮੌਕਾ ਮਿਲ ਜਾਵੇ।
ਫਿਰ ਵਧੀਆ ਭਾਈ।
ਜੇ ਮਿਲ ਗਿਆ ਵਗ ਜਾਂਗੇ ਭਾਈ, ਨਾ ਨਾ ਨਿਬੜਿਆ ਹੋਇਆ ਬੈਠਾਂਗੇ,
ਹਾਂ, ਵਗ ਜਾਂਗੇ ਭਾਈ, ਅਸੀਂ ਇੱਥੇ ਕੀ ਕਰਨਾ।
ਹਾਂਜੀ।
ਨਹੀਂ ਬੈਠੇ ਆ ਬਾਈ, ਨਹੀਂ ਬੈਠੇ ਆ ਵੀ ਜਾਨਾਂ ਦੇ ਦਿਆਂਗੇ, ਪਰ
ਜੇ ਨਾ ਨਿਬੜਿਆ ਹੋਇਆ ਬੈਠ।
ਅੱਛਾ, ਦਿਲ
ਅੱਜ
ਮਿੱਠੀਆਂ ਗੋਲੀਆਂ ਲੈ ਕੇ ਨਹੀਂ ਉੱਠਦੇ ਨਾ।
ਮਿੱਠੀਆਂ ਗੋਲੀਆਂ ਲੈ ਕੇ ਨਹੀਂ ਆਉਣਾ।
ਜੇ ਮਿੱਠੀਆਂ ਗੋਲੀਆਂ ਦੇਊਗਾ ਭਗਵੰਤ ਮਾਨ, ਅਸੀਂ ਐ ਚਾਲਾਂ ਸਭ ਸਮਝਦੇ ਆ, ਸਾਡੇ ਆਗੂ
ਫੇਰ ਨਹੀਂ ਉੱਠੇ।
ਲੈਂਦੇ ਨਹੀਂ ਬਾਈ,
ਸਭ ਸਮਝਦੇ ਨੇ, ਮਿੱਠੀਆਂ
ਹਾਂ,
ਲੈਂਦੇ ਨਹੀਂ ਮਿੱਠੀਆਂ ਗੋਲੀਆਂ ਲੈਂਦੇ।
ਗੋਲੀਆਂ ਨਹੀਂ ਲੈਂਦੇ।
ਚਲੋ, ਇਹ ਐਲਾਨ ਸਿੱਧਾ ਬੇਬੇ ਹੋਰਾਂ ਵੱਲੋਂ ਆ ਕਿ ਮਿੱਠੀਆਂ ਗੋਲੀਆਂ ਤਾਂ ਲੈ ਕੇ ਅਸੀਂ ਉੱਠਦੇ ਨਹੀਂ। ਤੇ ਹੁਣ ਦੇਖਣਾ ਇਹ ਹੈ ਵੀ ਅੱਜ ਜਿਹੜੀਆਂ ਹੁਣ ਗੋਲੀਆਂ ਮਿਲਣੀਆਂ ਨੇ, ਜਾਂ ਅੱਜ ਗੋਲੀਆਂ ਵਾਕਈ ਮਿਲਦੀਆਂ ਨੇ, ਜਾਂ ਇਹਨਾਂ ਨੂੰ ਕੋਈ ਹੱਲ ਕਰਕੇ ਸਰਕਾਰ ਤੋਰੇਗੀ, ਜਾਂ ਫਿਰ ਇਹਨਾਂ ਮਾਤਾਵਾਂ ਦੇ ਜੇਰੇ ਇਹ ਦਲੇਰੀ ਸਾਨੂੰ ਇਸ ਅੰਦੋਲਨ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਲੰਬੇ ਸਮੇਂ ਤੱਕ ਹੋਰ ਦੇਖਣ ਨੂੰ ਮਿਲੇਗੀ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman, ਚੰਡੀਗੜ੍ਹ।